ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਡਾਕਟਰ ਗੁਰਪ੍ਰੀਤ ਕੋਹੜਾ ਹੈ ਮੈਂ ਐਮਬੀਬੀਐਸ 70 ਕਮਿਊਨਿਟੀ ਮੈਡੀਸਿਨ ਮੈਂ ਇੱਥੇ ਐਜ਼ ਅ ਡਿਸਟ੍ਰਿਕਟ ਐਪੀਡੀਮੀਓਲੋਜਿਸ ਦਾ ਕੰਮ ਕਰਦੀ ਹਾਂ ਕੰਮ ਤੋਂ ਦੱਸਦੇ ਬਰਸਾਤੀ ਦਿਨਾਂ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਹਨ ਬਸ ਆਤੀ ਸਾਡੇ ਖਾਣ ਪੀਣ ਨੂੰ ਲੈ ਕੇ ਪਾਣੀ ਨੂੰ ਲੈ ਕੇ ਤੇ ਡੇਂਗੂ ਚਿਕਨਗੁਨੀਆ ਤੇ ਮਲੇਰੀਆ ਇਹ ਤਿੰਨ ਮੱਛਰ ਜੋ ਮੱਛਰ ਕਰਕੇ ਹੁੰਦੀਆਂ ਨੇ ਇਹ ਸਾਰੀ ਬਿਮਾਰੀਆਂ ਸਾਨੂੰ ਬਰਸਾਤੀ ਮੌਸਮ 'ਚ ਜ਼ਿਆਦਾ ਮਿਲਦੀਆਂ ਹਨ ਕੀ ਪ੍ਰੀਕੌਸ਼ਨਸ ਹਨ ਇਹਨਾਂ ਦੇ ਕੀ ਕੀ ਕਰਨਾ ਚਾਹੀਦਾ ਹੈ ਜੀ ਪਰੀਕਾਸ਼ਨ ਹੈ ਕਿ ਘਰ ਦਾ ਹੀ ਖਾਣਾ ਖਾਦਾ ਜਾਵੇ ਠੀਕ ਹੈ ਘਰ ਦਾ ਹੀ ਅਗਰ ਤੁਹਾਡੇ ਕੋਲ ਪਤਾ ਹੈ ਕਿ ਸਾਡਾ ਪਾਣੀ ਸਾਫ ਨਹੀਂ ਆ ਰਿਹਾ ਕਿਤੇ ਨਾ ਕਿਤੇ ਪਿੱਛੇ ਕੰਟਮੀਨੇਸ਼ਨ ਹੈਗੀ ਹੈ ਤਾਂ ਉਹਨੂੰ ਬੋਇਲ ਕਰਕੇ ਜਾਂ ਫਿਰ ਕਲੋਰੀਨ ਟੈਬਲੇਟ ਪਾ ਕੇ ਹੀ ਉਹਨੂੰ ਵਰਤਿਆ ਜਾਵੇ ਤੇ ਸਬਜ਼ੀਆਂ ਨੂੰ ਧੋ ਕੇ ਨਮਕ ਦੇ ਪਾਣੀ 'ਚ ਜਾਂ ਫਿਰ ਵਿਨੀਗਰ 'ਚ ਉਹਨੂੰ 15 ਮਿੰਟ ਧੋਣ ਤੋਂ ਬਾਅਦ ਹੀ ਉਹਨੂੰ ਵਰਤਿਆ ਜਾਵੇ ਤੇ ਇਸ ਤੋਂ ਇਲਾਵਾ ਡੇਂਗੂ ਮਲੇਰੀਆ ਤੇ ਚਿਕਨ ਬੁਨੀਆਂ ਵਿੱਚ ਸਾਨੂੰ ਕਿਤੇ ਵੀ ਕਿਉਂਕਿ ਇਹ ਮੱਛਰ ਹੈ ਜੋ ਖੜੇ ਪਾਣੀ 'ਚ ਸਾਫ ਖੜੇ ਪਾਣੀ 'ਚ ਪੈਦਾ ਹੁੰਦਾ ਹੈ ਉਹ ਆਪਾਂ ਫ੍ਰਿਜ ਕੂਲਰ ਫਲਾਵਰ ਪੋਟ ਜਿੰਨੇ ਵੀ ਟੱਕਨ ਹੈ ਟ੍ਰੇ ਹੈ ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਹੋਰ ਕੀ ਕੀ ਦਿੱਤਾ ਜਾ ਰਿਹਾ ਹੈ ਡਿਪਾਰਟਮੈਂਟ ਵੱਲੋਂ ਇਹ ਲਈ। ਡਿਪਾਰਟਮੈਂਟ ਵੱਲੋਂ ਸਾਡੇ ਕੋਲ 101 ਟੀਮਾਂ ਬਣੀਆਂ ਹੋਈਆਂ ਹਨ ਜੋ ਪਿੰਡਾਂ ਦੇ ਲੈਵਲ ਤੋਂ ਲੈ ਕੇ ਸ਼ਹਿਰੀ ਲੈਵਲ ਤੱਕ ਹਰ ਇੱਕ ਜਗ੍ਹਾ ਪ੍ਰੈਜ਼ੈਂਟ ਹੈ ਤੇ ਉਹ ਡੇਲੀ ਸਰਵੇ ਕਰ ਰਹੇ ਨੇ। ਤੇ ਡੇਲੀ ਸਰਵੇ ਵਿੱਚ ਉਹ ਘਰ-ਘਰ ਜਾ ਕੇ ਚੈੱਕ ਕਰਦੀਆਂ ਨੇ। ਠੀਕ ਹੈ? ਇਹਦੇ ਵਿੱਚ ਸਾਡੇ ਐਮਪੀਐਚਡਬਲ ਮਲਟੀਪਰਪਸ ਹੈਲਥ ਵਰਕਰ ਨੇ ਮਲਟੀਪਰਪਸ ਹੈਲਥ ਸੁਪਰਵਾਈਜ਼ਰ ਜੋ ਉਹਨਾਂ ਨੂੰ ਸੁਪਰਵਾਈਜ਼ ਕਰਦੇ ਨੇ ਤੇ ਸ਼ੁੱਕਰਵਾਰ ਵਾਲੇ ਦਿਨ ਨਰਸਿੰਗ ਸਟੂਡੈਂਟ ਤੇ ਆਸ਼ਾ ਵਰਕਰ ਗਿੰ ਇਨਵੋਲਡ ਹੁੰਦੇ ਨੇ ਸਾਡੇ ਨਾਲ ਇਸ ਤੋਂ ਇਲਾਵਾ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਕੋਈ ਸੈਮੀਨਾਰ वगैरह ਲਗਾਏ ਜਾ ਰਹੇ ਆ ਹਾਂਜੀ ਸੈਮੀਨਾਰ ਹੁੰਦੀਆਂ ਰਹਿੰਦੀਆਂ ਕਈ ਵਾਰ ਐਮਓਜ਼ ਨੂੰ ਆਪਾਂ ਕਰ ਦਿੰਦੇ ਆ ਥਰੂ ਵੀਸੀ ਕਰਾ ਦਿੰਦੇ ਆ ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਐਮਪੀਐਚਡਬਲੂ ਨੂੰ ਟ੍ਰੇਨਿੰਗ ਦੇ ਚੁਕੇ ਆਪਾਂ ਇਹ ਮਾਰਚ ਵਿੱਚ ਤੇ ਇਸ ਤੋਂ ਇਲਾਵਾ ਡੇਂਗੂ ਮੰਥ ਬਣਾ ਰਹੇ ਆ ਪਿਛਲੇ ਮਹੀਨੇ ਆਪਾਂ ਮਲੇਰੀਆ ਮੰਥ ਮਨਾਇਆ ਸੀਗਾ ਮਛਰਾ ਤੋਂ ਇਲਾਵਾ ਹੋਰ ਵੀ ਕੋਈ ਕਾਰਨ ਬਣ ਸਕਦੇ ਇਹਨਾਂ ਦਿਨਾਂ ਵਿੱਚ ਬਿਮਾਰੀਆਂ ਦੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਕਾਰਨ ਬਣ ਸਕਦੇ ਇਸ ਤੋਂ ਇਲਾਵਾ ਸਾਡੀ ਵਾਟਰ ਬੋਨ ਬਿਮਾਰੀਆਂ ਤੁਹਾਨੂੰ ਦੱਸ ਚੁੱਕੀਆਂ ਪਹਿਲੇ ਹੀ ਕਿ ਇਹਨਾਂ ਨਾਲ ਡਾਇਰੀਆ ਦੇ ਕੇਸਿਸ ਵੱਧ ਜਾਂਦੇ ਨੇ ਸਾਡੇ ਇਸ ਕਰਕੇ ਬਾਹਰ ਦਾ ਖਾਣਾ ਪੀਣਾ ਨਹੀਂ ਖਾਣਾ ਚਾਹੀਦਾ ਔਰ ਬੈਕਟੀਰੀਅਲ ਕੰਟਾਮਿਨੇਸ਼ਨ ਬਹੁਤ ਹੁੰਦੀ ਹੈ ਸਬਜ਼ੀਆਂ ਤੇ ਕਿ ਹਿਊਮਿਡਿਟੀ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਆਪਾਂ ਨੂੰ ਸਭ ਬਾਹਰ ਦਾ ਅਵੋਇਡ ਕਰਨਾ ਚਾਹੀਦਾ ਹੈ ਤੇ ਘਰ ਦੀ ਬਣੀ ਹੋਈ ਚੀਜ਼ ਹੀ ਖਾਣੀ ਚਾਹੀਦੀ ਹੈ ਜਿਸ ਵੇਲੇ ਬਰਸਾਤਾਂ ਸ਼ੁਰੂ ਹੁੰਦੀਆਂ ਹਨ ਲਗਾਤਾਰ ਕੇਸਾਂ ਨੇ ਸ਼ੁਰੂ ਹੋ ਜਾਂਦੇ ਹੋ ਰਿਕਦਮ ਕੇਸਾਂ ਨੇ ਸ਼ੁਰੂ ਹੋ ਜਾਂਦੇ ਡੇਂਗੂ ਔਰ ਮਲੇਰੀਆ ਦੇ ਉਹਨਾਂ ਨੇ ਕੀ ਅਰੇਂਜਮੈਂਟs ਕੀਤੀ ਉਹਨਾਂ ਦੀ ਅਰੇਂਜਮੈਂਟ ਇਹ ਹੀ ਹੈ ਕਿ 71 ਸਾਡੇ ਇਹੇ ਰੱਖੇ ਗਏ ਨੇ ਆਪਣੇ ਬਰੀਡਿੰਗ ਚੱਕਰ ਰੱਖੇ ਗਏ ਨੇ ਜੋ ਘਰ ਘਰ ਜਾ ਕੇ ਸਰਵੇ ਕਰਦੇ ਨੇ ਇਸ ਤੋਂ ਇਲਾਵਾ ਨੰਬਰ ਆਫ ਬੈਡਸ ਆਪਾਂ ਡੈਡੀਕੇਟ ਕੀਤੇ ਹੋਏ ਨੇ ਡੇਂਗੂ ਮਲੇਰੀਆ ਚਿਕਨ ਗੁਨੀਆ ਡਾਇਰੀਆ ਦੇ ਲਈ ਤੇ ਸਾਡੇ ਹੀ ਹਰ ਜਗ੍ਹਾ ਪ੍ਰੈਜ਼ੈਂਟ ਹੈ ਜਿੱਨੀਆਂ ਸਾਡੀ ਸਰਕਾਰੀ ਫੈਸਿਲਿਟੀਆਂ ਨੇ ਡੀ ਐਚ ਹੋ ਗਿਆ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੋ ਗਿਆ ਸੀ ਐਚ ਯਾਂ ਹੋ ਗਏ ਨੇ 14 ਹਰ ਇੱਕ ਤੇ ਬੈਡ ਡੈਡੀਕੇਟ ਕੀਤੇ ਗਏ ਨੇ ਤੇ ਇਨਾਂ ਦੇ ਸੰਬੰਧੀ ਜਿਸ ਸਾਡਾ ਨੈਟ ਲਗਾ ਕੇ ਤਾਂ ਕਿ ਮੱਛਰ ਇੱਕ ਤੋਂ ਇੱਕ ਮਰੀਜ਼ ਤੋਂ ਦੂਸਰੇ ਮਰੀਜ਼ ਤੱਕ ਨਾ ਫੈਲੇ ਤੇ ਉਹਦਾ ਵੀ ਪੂਰਾ ਅਰੇਂਜਮੈਂਟ ਕੀਤਾ ਹੋਇਆ ਹੈ। ਗੁਰਦਾਸਪੁਰ ਵਿੱਚ ਕੁਝ ਬਥਰੇ ਬੈੱਡ ਬਣਾਈ ਹੋਈ ਹੈ, ਵਾਰਡ ਬਣਾਈ ਹੋਈ ਹੈ ਮਲੇ। ਹਾਂਜੀ, ਡੇਂਗੂ ਦੀ ਵਾਰਡ ਬਣਾਈ ਹੋਈ ਹੈ। ਇਹ ਸਿਵਲ ਹਸਪੀਟਲ 'ਚ ਅਲੱਗ ਹੈ, ਸਬ ਡਿਵੀਜ਼ਨਲ ਹਸਪੀਟਲ 'ਚ ਅਲੱਗ ਬਣੀ ਹੋਈ ਹੈ। ਲੋਕਾਂ ਨੂੰ ਕੀ-ਕੀ ਅਵੇਅਰ ਕਰਨਾ ਚਾਹੀਏ ਖਾਸ ਕਰ ਖਾਨ ਪੀਣ ਵਾਲੀ ਸੀਜਾ ਕੀ ਅਵੇਅਰ ਕਰਨੀ ਹੈ। ਖਾਨ ਪੀਣ ਵਾਲੀ ਹੈ ਕਿ ਸਭ ਤੋਂ ਪਹਿਲੇ ਕਿ ਬਾਹਰ ਦਾ ਨਾ ਖਾਓ। ਅਸੀਂ ਜੋ ਵੀ ਚੀਜ਼ ਖਾਣੇ ਆ ਇਹ ਦੇਖਦੇ ਹਾਂ। ਠੀਕ ਹੈ ਆਪਣੇ ਜਦੋਂ ਆਪਾਂ ਘਰ ਬਣਾਉਣੀ ਉਹਨੂੰ ਚੰਗੀ ਤਰ੍ਹਾਂ ਧੋਣਦੇ ਆ ਸਭ ਕੁਝ ਕਰਕੇ ਦਿਨ ਉਸ ਤੋਂ ਬਾਅਦ ਆਪਾਂ ਨੂੰ ਕੁਕ ਕਰਦੇ ਆ ਠੀਕ ਹੈ ਕੋਈ ਵੀ ਚੀਜ਼ ਆ ਉਹਨੂੰ ਪੱਕੀ ਹੋਣੀ ਚਾਹੀਦੀ ਹੈ ਜਿਵੇਂ ਅੰਡਾ ਉਬਾਲ ਕੇ ਖਾਣੇ ਆ ਠੀਕ ਹੈ ਜਿ세 ਬਾਹਰ ਵਾਲੇ ਧਿਆਨ ਨਹੀਂ ਦੇਣਗੇ ਛਿਲਕਾ ਵੀ ਕਿਤੇ ਨਾ ਕਿਤੇ ਲੱਗਿਆ ਹੋਏਗਾ ਤੇ ਇਸ ਟਾਈਮ ਤੇ ਉਹ ਜ਼ਿਆਦਾ ਖਤਰਨਾਕ ਹੈ ਕਿਉਂਕਿ ਜੋ ਐਗ ਐਗ ਦੇ ਸ਼ੈਲ ਤੇ ਵੀ ਬੈਕਟੀਰੀਆ ਹੁੰਦੇ ਨੇ ਜੋ ਅੱਗੇ ਸਾਡਾ ਪੇਟ ਖਰਾਬ ਕਰ ਦਿੰਦੇ ਨੇ ਉਮੀਬਾ ਹੁੰਦੇ ਨੇ ਉਮੀਬੀਆਸਿਸ ਹੋ ਜਾਂਦੀ ਹੈ ਇਨਫੈਕਸ਼ਨ ਹੋ ਜਾਂਦੀ ਹੈ ਤੇ ਇਹ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਸਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਆਪਾਂ ਘਰ 'ਚ ਹੀ ਚੰਗੀ ਤਰ੍ਹਾਂ ਉਹਨੂੰ ਬਾਲ ਕੇ ਉਹ ਚੀਜ਼ਾਂ ਨੂੰ ਬਟੋ ਕੀਤੀ ਜਾਵੇ ਉਹਦੀ। ਅਡਵਾਈਸ ਵੀ ਆਈ ਹੋਈ ਹੈ ਪ੍ਰੀਵੈਂਸ਼ਨ ਆਫ ਵਾਟਰ ਬੋਰਨ ਐਂਡ ਵੈਕਟਰ ਬੋਰਨ ਦੂਰਿੰਗ ਮੌਨਥ। ਠੀਕ ਹੈ? ਜਿਸ ਤਰ੍ਹਾਂ ਆਪਾਂ ਹਮ ਵਾਟਰ ਬੋਰਨ, ਜਿਸ ਦਾ ਆਪਾਂ ਕਹਿੰਨਾ ਕਿ ਈਟ ਫਰੈਸ਼ ਐਂਡ ਹੋਮ ਕੁਕਡ ਫੂਡ ਹੀ ਖਾਣਾ। ਬਾਹਰੋਂ ਪੋਇਲ ਕਰਨਾ ਤੇ ਜਿੰਨੇ ਵੀ ਰੋਡ ਸਾਈਡ ਵੈਂਡਰਸ ਹੈ ਉਹਨਾਂ ਨੂੰ ਨਹੀਂ ਖਾਣ ਦੇਣਾ ਹੈਗਾ ਠੀਕ ਹੈ? ਕੁੱਕ ਹੋ ਗਿਆ ਕੀ ਕੁੱਕ ਮੀਟ ਹੀ ਖਾਣਾ ਹੈ ਜਿਸ ਦਾ ਮੀਟ, ਫਿਸ਼ ਕੁਕਲੀ ਹੋਣੀ ਚਾਹੀਦੀ ਹੈ। ਅਨਕੁਕਲੀ ਜਾਂ ਫਿਰ ਕੱਚੀ ਚੀਜ਼ਾਂ ਨਹੀਂ ਖਾਣੀਆਂ। ਜਨ ਉਸ ਹੋਇ ਵਰਟੀ ਯੂਸ ਕੀਤਾ ਜਾਵੇ। ਠੀਕ ਹੈ। ਤੇ ਸੂਡੈਂਟ वेजिटेबल ਚ ਜਿਹੜਾ ਤੋਪੇ ਸੌਲਟ ਵਾਟਰ ਜਾਂ ਫਿਰ ਡਿলিউਟ ਆਪਣਾ ਵਿਨੀਗਰ ਵਿੱਚ ਪਾ ਕੇ ਉਹਨੂੰ ਕਟੋ-ਕਟ 15 ਮਿੰਟ ਤੱਕ ਉਸ ਤੋਂ ਬਾਅਦ ਉਹਨੂੰ ਯੂਜ਼ ਕੀਤਾ ਜਾਵੇ। ਤੇ ਐਕਸਪਾਇਰੀ ਡੇਟ ਚੈੱਕ ਕੀਤੀ ਜਾਵੇ ਕਿਉਂਕਿ ਇਸ ਟਾਈਮ ਤੇ ਕੰਟਾਮਿਨੇਸ਼ਨ ਕਾਫੀ ਹੁੰਦੀ ਹੈ ਤੇ ਇਸ ਕਰਕੇ ਆਪਾਂ ਐਕਸਪਾਇਰੀ ਚੀਜ਼ਾਂ ਨੂੰ ਚੈੱਕ ਕਰਕੇ ਉਹਨੂੰ ਲਗਾਈ ਜਾਂਦੇ। ਇਹ ਕੇ ਸੀ ਲਗਾਈ ਦੋ। ਯਾ ਤੁਸੀਂ ਜਿਹੜੇ ਬੀਜ ਨੂੰ ਦੇਖਦੇ ਹੁੰਦਾ ਹੋ ਇਹ ਇਹ ਅੰਦਰ ਹੈ। ਜੇ ਉਹਨਾਂ ਨੂੰ ਘਟਿਆ ਬਚੇ ਇਹੀ ਜਿੱਦਦਾ ਹੈ ਕਿ ਉਹਨਾਂ ਨੂੰ ਪੈਂਦਾ ਹੈ ਉਹਨਾਂ ਨੂੰ ਇਸ ਨਾਲ ਲਾਗਦਾ ਹੈ ਇਸ ਆਪਾਰਟਿਸਮੈਂਟ ਦਾ ਹੈ ਆਲ ਰੀਸੈਸਰੀ ਆਲ ਆਫ ਬੋਡ ਜੀ ਨੂੰ ਚੈੱਕ ਕਰਕੇ ਦੇਣਾ ਜੇ ਸ਼ਾਇਦ ਸੀ ਯੂ ਐਵਰੀਥਿੰਗ ਹਰ ਅੰਦਰ ਜੇ ਇਸ ਲਈ ਇਲੈਕਟ੍ਰੋ 64 ਜੀਤੇ ਆਇਆ 60000 ਜੀਤੇ ਆਇਆ ਉਹਦਾ ਨਾ ਮੀਟ ਬੈਂਕ ਦਾ 20000 ਜੀਤੇ ਆਇਆ ਨਾ ਕੋਈ ਕੋਈ ਰਿਪੋਰਟ ਆਉਂਦਾ ਹੈ